ਨਵਾਂਸ਼ਹਿਰ ਦੇ ਪਿੰਡ ਕਾਮਾ ਦਾ ਰਹਿਣ ਵਾਲਾ ਲਾਪਤਾ ਬੱਚਾ ਆਕਾਸ਼ ਫਿਲੌਰ ਪੁਲਿਸ ਨੂੰ ਮਿਲ ਚੁੱਕਾ ਹੈ। ਦੱਸ ਦਈਏ ਕਿ ਕੁਝ ਹੀ ਘੰਟਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਗੁੱਥੀ ਨੂੰ ਸੁਲਝਾ ਲਿਆ ਗਿਆ ਅਤੇ ਹੁਣ ਅੱਠ ਸਾਲਾਂ ਆਕਾਸ਼ ਨੂੰ ਉਸਦੇ ਪਰਿਵਾਰ ਨੂੰ ਸੌਂਪ ਦਿੱਤਾ ਗਿਆ। ਜਾਣਕਾਰੀ ਦੇ ਅਨੁਸਾਰ ਆਕਾਸ਼ ਦੇ ਘਰਦਿਆਂ ਨੇ ਦੱਸਿਆ ਸੀ ਕਿ ਉਹ ਸਵੇਰੇ ਛੇ ਵਜੇ ਨਿਕਲਿਆ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ। ਪੁਲਿਸ ਨੂੰ ਜਦੋਂ ਪਰਿਵਾਰ ਦੇ ਵੱਲੋਂ ਲਾਪਤਾ ਹੋਣ ਦੀ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਉਹਨਾਂ ਕਿਹਾ ਕਿ ਸਵੇਰ ਦਾ ਅੱਠ ਸਾਲਾ ਬੱਚਾ ਘਰੋਂ ਬਾਹਰ ਨਿਕਲਿਆ, ਹੁਣ ਤੱਕ ਵਾਪਸ ਨਹੀਂ ਆਇਆ। ਉੱਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਦੇ ਕੋਲ ਇੱਕ ਬੱਚਾ ਲਵਾਰਿਸ ਘੁੰਮ ਰਿਹਾ। ਮੌਕੇ ਦੇ ਉੱਤੇ ਪਹੁੰਚ ਕੇ ਬੱਚੇ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਥਾਣੇ ਦੇ ਵਿੱਚ ਪੁੱਛਤਾਛ ਦੇ ਵਿੱਚ ਉਹਨੇ ਦੱਸਿਆ ਕਿ ਪਿੰਡ ਕਾਮਾ ਦੇ ਰਹਿਣ ਵਾਲੇ ਪਰਿਵਾਰ ਦਾ ਉਹ ਬੱਚਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਨਾਲ ਸੰਪਰਕ ਸਾਧ ਕੇ ਪੁਲਿਸ ਨੇ ਸੁਰੱਖਿਅਤ ਬੱਚੇ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ।
ਸਰ, ਕੀ ਨਾਂ ਆਪਣਾ ਜੀ?
ਕਸ਼ਮੀਰ ਰਾਮ ਹੈ ਜੀ।
ਕਸ਼ਮੀਰ ਰਾਮ?
ਹਾਂਜੀ।
ਕਿਹੜਾ ਪਿੰਡ ਜੀ?
ਕਾਮਾ ਜੀ।
ਤੇ ਕਿੱਦਾਂ ਪਤਾ ਲੱਗਾ ਸੀ ਬੱਚਾ ਘਰੋਂ ਗਿਆ?
ਇਹ ਸਾਨੂੰ ਅਪਰਾ ਚੌਂਕੀ ਤੋਂ ਪੈਂਚ ਨੂੰ ਸਾਡੇ ਫੋਨ ਆਇਆ ਸੀਗਾ, ਪੈਂਚ ਨੇ ਸਾਨੂੰ ਦੱਸਿਆ ਤਾਂ ਫਿਰ ਉਹਦੇ ਥਰੂ ਅਸੀਂ ਇੱਥੇ ਪਹੁੰਚੇ ਹਾਂ।
ਕਦੋਂ ਬੱਚਾ ਘਰੋਂ ਆਇਆ ਸੀ?
ਲਗਭਗ ਸਵੇਰੇ ਛੇ ਸਾਢੇ ਛੇ ਵਜੇ ਨੂੰ।
ਸਾਢੇ ਛੇ ਵਜੇ ਆਇਆ ਸੀ। ਚਿੰਤਾ ਦੇ ਵਿੱਚ ਸੀ ਸਾਰੇ ਘਰ ਵਾਲੇ?
ਬਿਲਕੁਲ।
ਲੱਭਣ ਲੱਗੇ ਹੋ ਸੀ?
ਜੀ।
ਕਿੱਥੇ ਕਿੱਥੇ ਲੱਭਿਆ?
ਪਿੰਡਾਂ ਦੇ ਆਲੇ ਦੁਆਲੇ ਲੱਭਿਆ ਇੱਧਰ ਪੰਜ ਪੰਜ ਸੱਤ ਸੱਤ ਕਿਲੋਮੀਟਰ।
ਲੱਭਿਆ।
ਹਾਂਜੀ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਪੜ੍ਹਦਾ ਨਹੀਂ ਹੈਗਾ ਜੀ।
ਪੜ੍ਹਦਾ ਨਹੀਂ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਫਿਰ ਅਪਰਾ ਚੌਂਕੀ ਬਾਰੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਪੁਲਿਸ ਦਾ, ਜਿਹਨੇ ਸਾਡੇ ਹਵਾਲੇ ਸਾਡਾ ਬੱਚਾ ਕੀਤਾ।
ਇਹ ਸਰ, ਕਿੱਦਾਂ ਅ, ਬੱਚਾ ਤੁਹਾਨੂੰ ਮਿਲਿਆ ਸੀ?
ਇਹ ਸਵੇਰੇ ਸਾਨੂੰ ਜੀ ਇਨਫੋਰਮੇਸ਼ਨ ਆਈ ਸੀ ਵੀ ਇੱਕ ਲਵਾਰਸ ਬੱਚਾ ਜਿਹਦੇ ਨਾਲ ਕੋਈ ਨਹੀਂ ਹੈਗਾ, ਇੱਦਾਂ ਇੱਥੇ ਬੱਸ ਸਟੈਂਡ ਦੇ ਨੇੜੇ ਤੇੜੇ ਫਿਰਦਾ ਵਾ।
ਹਾਂਜੀ। ਜੀ।
ਤੇ ਅਸੀਂ ਜਾ ਕੇ ਉੱਥੇ ਵੈਰੀਫਾਈ ਕੀਤਾ, ਬੱਚੇ ਨੂੰ ਆਪਦੇ ਨਾਲ ਲੈ ਕੇ ਆਏ। ਇੱਥੇ ਲਿਆ ਕੇ ਬੱਚੇ ਨੂੰ ਪੁੱਛਿਆ ਪਿਆਰ ਨਾਲ ਵੀ ਬੱਚਾ ਕਿੱਥੋਂ ਆਇਆ, ਕਿਹੜਾ ਪਿੰਡ ਆ। ਬੱਚੇ ਨੇ ਦੱਸਿਆ ਵੀ ਮੇਰਾ ਕਾਮਾ ਪਿੰਡ ਆ। ਤੇ ਅਸੀਂ ਉੱਥੇ ਸਰਪੰਚ ਨੂੰ ਕੰਟੈਕਟ ਕਰਕੇ ਪਤਾ ਕੀਤਾ ਵੀ ਕੋਈ ਇੱਦਾਂ ਦਾ ਹੈ ਵੀ ਕੋਈ ਬੱਚਾ ਉੱਥੋਂ ਲਵਾਰਸ ਹੋਇਆ ਹੋਵੇ ਜਾਂ ਹੋਰ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਬੱਚਾ ਸਵੇਰੇ ਸਾਢੇ ਕੁ ਛੇ ਵਜੇ ਘਰੋਂ ਨਿਕਲ ਗਿਆ ਸੀਗਾ, ਆਪਦੇ ਘਰੇ ਖਾਣ ਪੀਣ ਦਾ ਕੁਛ ਕਹਿ ਕੇ ਨਿਕਲ ਗਿਆ ਤੇ ਮੁੜ ਕੇ ਬੱਸ ਚੜ੍ਹ ਕੇ ਇੱਧਰ ਨੂੰ ਆ ਗਿਆ।
ਜੀ।
ਤੇ ਅਸੀਂ ਫਿਰ ਇਹਦੇ ਪੇਰੈਂਟਸ ਨਾਲ ਕੰਟੈਕਟ ਕੀਤਾ ਤੇ ਹੁਣ ਉਹਨਾਂ ਦੇ ਹਵਾਲੇ ਕਰਨ ਲੱਗੇ ਹਾਂ ਜੀ। ਸਹੀ sir.
Bureau report, On Point.